Moga ਵਿੱਚ 22 ਦਸੰਬਰ ਨੂੰ Cab ਚਾਲਕ ਨੂੰ ਗੋਲੀਆਂ ਮਾਰੀਆਂ ਗਈਆਂ। ਗੋਲੀਆਂ ਮਾਰ ਕੇ ਅਣਪਛਾਤੇ ਹਮਲਾਵਰ ਫਰਾਰ ਹੋ ਗਏ। ਹੁਣ ਪੁਲਿਸ ਨੇ ਇਸ ਅੰਨ੍ਹੇ ਕੇਸ ਨੂੰ ਸੁਲਝਾ ਲਿਆ ਹੈ ਤੇ ਮੁੱਖ ਆਰੋਪੀ ਨੂੰ, ਜੋ ਕਿ ਬਲਜੀਤ ਸਿੰਘ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਹਮਲਾ ਕਰਨ ਵਾਲੇ ਦਾ ਕਾਰਨ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਨਵਤੇਜ ਸਿੰਘ cab driver, ਜਿਸ ਨੂੰ ਗੋਲੀਆਂ ਮਾਰੀਆਂ ਗਈਆਂ, ਉਸ ਦੀ ਪਤਨੀ ਨਾਲ ਫੇਸਬੁੱਕ ਰਾਹੀਂ ਬਲਜੀਤ ਦੇ ਨਾਲ ਸੰਪਰਕ ਵਿੱਚ ਆਈ ਸੀ ਤੇ ਦੋਹੇ ਇੱਕ ਦੂਜੇ ਨਾਲ ਚੈਟ ਕਰਦੇ ਸੀ। ਬਲਜੀਤ ਨੂੰ ਵਿਜੇਤਾ ਨਾਲ ਇੱਕ ਤਰਫਾ ਪਿਆਰ ਹੋ ਗਿਆ ਸੀ, ਜਿਸ ਤੋਂ ਬਾਅਦ ਉਹ ਵਿਜੇਤਾ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਵਿਜੇਤਾ ਦੇ ਪਤੀ ਦੇ ਕਾਰਨ ਉਸ ਦਾ ਪਿਆਰ ਸਿਰੇ ਨਹੀਂ ਚੜ੍ਹ ਰਿਹਾ ਸੀ। ਇਸ ਲਈ ਆਰੋਪੀ ਬਲਜੀਤ ਨੇ ਨਵਤੇਜ ਤੇ ਹਮਲਾ ਕਰਨ ਦਾ ਫੈਸਲਾ ਕੀਤਾ ਤੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਵਿਆਹ ਦੀ ਡੋਲੀ ਵਾਲੀ ਕਾਰ ਬੁੱਕ ਕਰਕੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਸਿੰਘਾਂ ਵਾਲੇ ਦੇ ਲਾਗੇ ਇੱਕ ਡੋਲੀ ਵਾਲੀ ਕਾਰ ਦੇ ਵਿੱਚ ਨਵਤੇਜ ਸਿੰਘ ਦੇ ਕੁਝ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਇੱਕ ਦੋਸ਼ੀ ਬਲਜੀਤ ਸਿੰਘ ਨੂੰ ਅਰੈਸਟ ਕੀਤਾ, ਜਿਸ ਦੇ ਕੋਲੋਂ 12 ਬੋਰ ਵੈਪਨ, ਨਹੀਂ, 32 ਬੋਰ ਵੈਪਨ ਮਿਲਿਆ ਸਾਨੂੰ, ਇੱਕ ਬੁਲਟ ਮੋਟਰਸਾਈਕਲ। ਇਹ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ, ਨਵਤੇਜ ਸਿੰਘ ਦੀ ਜਿਹੜੀ ਵਾਈਫ ਆ, 8-9 ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ। ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਉਹ ਲੇਡੀਜ਼ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ। ਇਸ ਗੱਲ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਸੀਗਾ। ਇਹਨੇ ਆਪਣੇ ਦੋਸਤਾਂ ਨੂੰ, ਬਲਜਿੰਦਰ ਸਿੰਘ ਨੂੰ ਤੇ ਜਸਵੰਤ ਸਿੰਘ ਨੂੰ ਨਾਲ ਲੈ ਕੇ, ਨਵਤੇਜ ਸਿੰਘ ਜਿਹੜਾ ਸੀਗਾ ਉਹ ਬਲਜੀਤ ਸਿੰਘ ਨੂੰ ਜਾਣਦਾ ਸੀਗਾ। ਇਹਨੇ ਪਿੱਛੇ ਰਹਿ ਕੇ ਜਸਵੰਤ ਸਿੰਘ ਨੂੰ ਤੇ ਬਲਜਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਇਸ ਘਟਨਾ ਨੂੰ ਅੰਜਾਮ ਦੇਣਾ ਆ, ਇੱਕ ਕਾਰ ਬੁੱਕ ਕਰੋ, ਆਪਾਂ ਚੁੰਗੀ ਨੰਬਰ 3 ਤੋਂ ਕਹਿਣਾ ਕਿ ਬਾਘੇ ਪੁਰਾਣੇ ਵਿਆਹੁਣ ਜਾਣਾ ਆ। ਤੇ 22 ਤਰੀਕ ਨੂੰ ਇਹਨਾਂ ਨੇ 500 ਰੁਪਈਆ ਉਹਨਾਂ ਨੂੰ ਦਿੱਤਾ, ਬੁਕਿੰਗ ਕਰਾਈ, ਟੋਟਲ 3000 ਰੁਪਏ ਦੇ ਵਿੱਚ ਟੈਕਸੀ ਬੁੱਕ ਕੀਤੀ ਸੀਗੀ। ਜਦੋਂ ਇਹ ਸਿੰਘਾਂ ਵਾਲੇ ਗ੍ਰਿਡ ਦੇ ਲਾਗੇ ਪਹੁੰਚੇ, ਉੱਥੇ ਇਹਨਾਂ ਨੇ ਬਾਥਰੂਮ ਕਰਨ ਦਾ ਬਹਾਨਾ ਬਣਾਇਆ। ਜਦੋਂ ਇਹ ਗੱਡੀ 'ਚੋਂ ਉਤਰੇ, ਉਤਰਨ ਤੋਂ ਬਾਅਦ ਵਿੱਚ ਜਿਹੜਾ ਜਸਵੰਤ ਸਿੰਘ ਸੀਗਾ, ਉਸ ਨੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਕੇ ਨਵਤੇਜ ਸਿੰਘ ਦੇ ਦੋ ਫਾਇਰ ਕਰ ਦਿੱਤੇ ਤੇ ਮੌਕੇ ਦੇ ਉੱਤੋਂ ਜਿਹੜਾ ਬਲਜੀਤ ਸਿੰਘ ਸੀਗਾ, ਇਹ ਅੱਗੇ ਮੋਟਰਸਾਈਕਲ ਦੇ ਉੱਤੇ ਖੜਾ ਸੀ, ਇਹ ਉਹਨਾਂ ਨੂੰ ਨਾਲ ਲੈ ਕੇ ਫਰਾਰ ਹੋ ਗਿਆ। ਇਹ ਬੰਦੇ ਜਿਹੜੇ ਨੇ ਰਹਿਣ ਵਾਲੇ ਹੈਗੇ ਨੇ ਜੀਰਾ ਸਾਈਡ ਦੇ, ਮਾਹੀ ਵਾਲੇ ਪਿੰਡ ਦੇ ਨੇ। ਤਿੰਨੇ ਜਾਣੇ ਆਪਸ ਵਿੱਚ ਦੋਸਤ ਨੇ। ਇਹਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਆ। ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ।